ਮਾਰਨਿੰਗ ਟਾਈਮ ਮੈਂ ਪੀਤੀ ਹੈਲਦੀ ਡਰਿੰਕ ਸ਼ਰਦਾਈ। ਫਿਰ ਮੈਂ ਜਲਦੀ ਨਾਲ ਕਰੇਲੇ ਜਿਹੜੇ ਸਾਫ਼ ਕਰਕੇ, ਵਾਸ਼ ਕਰਕੇ ਧੁੱਪੇ ਰੱਖੇ। ਸਟਾਰਟ ਕੀਤੀ ਘਰ ਦੀ ਸਾਫ਼ ਸਫਾਈ। ਜਿਹੜਾ ਮਾਰਨਿੰਗ ਟਾਈਮ ਮੇਨ ਕੰਮ ਹੁੰਦਾ ਘਰ ਦੀ ਸਾਫ਼ ਸਫਾਈ। ਜਲਦੀ ਨਾਲ ਵਿਹੜਾ ਵਾਸ਼ ਕੀਤਾ, ਪੋਰਚ ਵਾਸ਼ ਕੀਤੀ। ਰੀਤ ਪੁੱਤ ਨੇ ਮੇਰੀ ਬਹੁਤ ਹੈਲਪ ਕੀਤੀ। ਰੀਤ ਪੁੱਤ ਨੂੰ ਵਿਹੜਾ ਵਾਸ਼ ਕਰਵਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਬੱਚਿਆਂ ਨੂੰ ਪਾਣੀ ਨਾਲ ਖੇਡਣਾ ਜਿਹੜਾ ਪਸੰਦ ਹੁੰਦਾ। ਘਰ ਦੇ ਵਿਹੜੇ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਮੈਂ ਪਹੁੰਚੀ ਕਿਚਨ ਵਿੱਚ। ਮੈਂ ਜਾ ਕੇ ਕੀਤਾ ਬ੍ਰੇਕਫਾਸਟ ਰੈਡੀ। ਅਸੀਂ ਸਾਰਿਆਂ ਨੇ ਕੀਤਾ ਬ੍ਰੇਕਫਾਸਟ। ਅੱਜ ਸਾਡਾ ਛੀਨੇ ਪਿੰਡ ਜਾਣ ਦਾ ਜਿਹੜਾ ਪਲਾਨ ਆ। ਫਿਰ ਮੈਂ ਬਲੈਂਕਟ, ਪਿੱਲੋ ਵਗੈਰਾ ਬਾਹਰ ਧੁੱਪ ਵਿੱਚ ਪਾਏ। ਵਾਲੇ ਮੋਪ ਨੇ ਮੇਰੀ ਘਰ ਦੀ ਸਾਫ਼ ਸਫਾਈ ਦੀ ਅੱਧੀ ਟੈਨਸ਼ਨ ਘੱਟ ਕਰ ਦਿੱਤੀ ਹੈ। ਘਰ ਦੇ ਅੰਦਰ ਸਾਫ਼ ਸਫਾਈ ਕਰਨ ਤੋਂ ਬਾਅਦ ਵਿੱਚ ਫਰੈਸ਼ ਵਗੈਰਾ ਹੋ ਕੇ ਮੈਂ ਬਣਾਏ ਕਰੇਲੇ, ਭਰਵੇਂ ਕਰੇਲੇ ਬਣਾਏ। ਪਤੀ ਦੇਵ ਦੀ ਪਸੰਦ ਦਾ ਪੂਰਾ ਧਿਆਨ ਰੱਖਿਆ, ਨਾਲ ਮਸਾਲਾ ਜਿਹੜਾ ਉਹ ਵੀ ਫਰਾਈ ਕੀਤਾ ਅਲੱਗ ਤੋਂ। ਫਿਰ ਮੈਂ ਬਣਾਏ ਰਾਈਸ, ਆਲੂ ਮਟਰ ਦੀ ਸਬਜ਼ੀ ਨਾਲ ਰਾਈਸ ਖਾਧੇ। ਫਿਰ ਅਸੀਂ ਰੈਡੀ ਹੋ ਕੇ ਚੱਲ ਪਏ ਛੀਨੇ ਪਿੰਡ ਨੂੰ।